ਆਮ ਆਦਮੀ ਪਾਰਟੀ ਨੂੰ ਜਲੰਧਰ ਦੀ ਜ਼ਿਮਨੀ ਚੋਣ ਵਿੱਚ ਸਫਲਤਾ ਮਿਲਣ ਤੇ ਅੱਜ ਜ਼ਿਲ੍ਹਾ ਫ਼ਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਸ਼ਨ ਮਨਾਇਆ ਗਿਆ, ਜਿਸ ਦੀ ਅਗਵਾਈ ਐਮਐਲਏ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਵੱਲੋਂ ਕੀਤੀ ਗਈ। ਸਮੂਹ ਵਰਕਰਾਂ ਨੇ ਢੋਲ ਧਮੱਕੇ ਨਾਲ ਸ਼ਹਿਰ ਦੇ ਵਿੱਚ ਦੀ ਆਪਣਾ ਕਾਫਲਾ ਕੱਢਿਆ, ਲੱਡੂ ਵੰਡੇ ਤੇ ਨਾਲ ਹੀ ਮਨਦੀਪ ਸਿੰਘ ਮਿੰਟੂ ਨੇ ਹਰ ਵਰਕਰ ਜੋ ਜਲੰਧਰ ਵਿਖੇ ਪਹੁੰਚਿਆ, ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਜਿੱਤ ਦੀ ਸਫਲਤਾ ਦਵਾਈ ਹੈ। ਸੋ ਉਹਨਾਂ ਨੇ ਇਹ ਜਸ਼ਨ ਮਨਾਉਂਦੇ ਹੋਏ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪਾਰਟੀ ਦੇ ਵਰਕਰ ਜਸ਼ਨ ਮਨਾ ਰਹੇ ਆ।
ਧੂੜ ਦਿੰਦੇ ਵੇਖ ਲਏ ਪੰਡਤਾਂ ਨੂੰ।
ਇਹ ਮਾਨ ਸਾਹਿਬ ਦੀ ਜਲੰਧਰ ਵਿੱਚ ਜੋ ਵੱਡੀ ਜਿੱਤ ਹੋਈ ਹੈ, ਬਾਕਮਾਲ ਬੇਮਿਸਾਲ ਜਿੱਤ ਹੋਈ ਹੈ, ਉਹਦੀ ਖੁਸ਼ੀ ਦੇ ਵਿੱਚ ਦੇਵਰਾਜ ਅੰਕਲ ਜੀ ਦੇ ਸਾਰੇ ਵਰਕਰ ਇਕੱਠੇ ਹੋ ਕੇ, ਫਾਦਰ ਸਾਹਿਬ ਮਾਸਟਰ ਸੋਹਣ ਸਿੰਘ ਜੀ ਤੇ ਆਪਾਂ ਸਾਰੇ ਇਕੱਠੇ ਹੋ ਕੇ ਜਸ਼ਨ ਮਨਾ ਰਹੇ ਹਾਂ। ਬਹੁਤ ਵੱਡਾ ਖੁਸ਼ੀ ਦਾ ਦਿਨ ਹੈ। ਲੋਕ ਸਭਾ ਦੇ ਵਿੱਚ 15,000 ਵੋਟ ਪਈ ਸੀ, ਅੱਜ 55,000 ਵੋਟ ਨਿਕਲੀ ਹੈ ਬਾਕਸਾਂ ਦੇ ਵਿੱਚੋਂ। 40,000 ਦਾ ਫਰਕ ਪਾਤਾ ਮਾਨ ਸਾਹਿਬ ਨੇ। ਸਿੰਗਲ ਹੈਂਡਡਲੀ 40,000 ਦਾ ਫਰਕ ਪਾਉਣਾ ਬਹੁਤ ਵੱਡੀ ਗੱਲ ਆ। ਤੇ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਵੀ ਵਰਕਰ ਗਰਾਊਂਡ ਤੋਂ ਉੱਠ ਕੇ ਉੱਥੇ ਗਰਾਊਂਡ ਤੇ ਗਏ, ਨਾਲ ਸਾਡੇ ਸਾਰੇ ਵੱਡੇ ਅਹੁਦੇਦਾਰ ਸਾਹਿਬਾਨ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਜਿਹੜੇ ਨੇ ਉੱਥੇ ਮਿਹਨਤ ਕੀਤੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਖਾਸ ਤੌਰ ਤੇ ਧੰਨਵਾਦ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇੱਕ ਵਾਰੀ ਫਿਰ ਸੁਰਜੀਤ ਕਰਤੀ ਪਾਰਟੀ। ਜਿਹੜੇ ਕਈ ਵਿਰੋਧੀ ਇਕੱਠੇ ਹੋ ਗਏ ਸੀਗੇ, ਪੈਦਾ ਹੋ ਗਏ ਸੀਗੇ, ਕਹਿੰਦੇ ਆ ਕਿ ਮਾਨ ਸਾਹਿਬ ਦੇ ਵਿੱਚ ਯੋਗ ਅਗਵਾਈ ਨਹੀਂ ਹੈ, ਉਹਨਾਂ ਨੇ ਸਾਬਤ ਕਰਤਾ ਕਿ ਮਾਨ ਸਾਹਿਬ ਤੋਂ ਵਧੀਆ ਪੰਜਾਬ 'ਚ ਲੀਡਰ ਹੈ ਨਹੀਂਗਾ।
ਮਾਨ ਸਾਹਿਬ ਮਾਨ ਸਾਹਿਬ
ਜਿੰਦਾਬਾਦ! ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!